ਬੱਡੀ ਕਾਮਯਾਬੀ ਤੁਹਾਨੂੰ ਦੱਸਿਆ 21 ਸਰਦਪਾਰ ਤੋਂ ਨਜ਼ਾਇਜ਼ ਹਥਿਆਰਾਂ ਦੀ ਤਸਕਰੀ ਕਰਨ ਦੇ ਮਾਮਲੇ ਦੇ ਵਿੱਚ ਤਿੰਨ ਮੁਜ਼ਰਬਾ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ 2.5 ਲੱਖ ਰੁਪਿਆ ਵੀ ਜਿਹੜਾ ਉਹ ਬਰਾਮਦ ਕੀਤਾ ਗਿਆ 10 ਸਫਿਸਟੀਕੇਟਿਡ ਵੈਪਨਸ ਅਸੀਂ ਫੜੇ ਐ ਔਰ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਐ ਇਹਦੇ ਨਾਲ ਕ੍ਰਾਸ ਬਾਰਡਰ ਜਿਹੜਾ ਆਰਮਸ ਜਿਹੜੀ ਪੁਸ਼ਿੰਗ ਕਰਨ ਦਾ ਨੈਟਵਰਕ ਸਾਰਾ ਉਹ ਡਿਸਪੈਂਟਲ ਕੀਤਾ ਗਿਆ ਤੇ ਹਵਾਲੇ ਦਾ ਵੀ ਜਿਹੜਾ ਮੇਨ ਆਪਰੇਟਰ ਐ ਇਸ ਏਰੀਏ ਦਾ ਉਹ ਵੀ ਇਹਦੇ ਚ ਅਰੈਸਟ ਕੀਤਾ ਗਿਆ ਉਹ ਤੋਂ ਜਿਹੜੀ ਰਿਕਵਰੀ ਹੋਈ ਹੈ ਉਹ 2.5 ਲੱਖ ਦੀ ਹੋਈ ਹੈ ਜਿਹੜੇ ਸਫਿਸਟੀਕੇਟਿਡ ਪਿਸਟਲ ਨੇ ਦੱਸ ਉਹਦੇ ਚ ਪੀਐਕਸ 5 ਤਿੰਨੇ ਗਲੌਕ ਤਿੰਨੇ ਇਹ ਪੀਐਕਸ 5 ਜਿਹੜੇ 30 ਬੋਰ ਦੇ ਨੇ ਗਲੌਕ 9 ਐਮ ਐਮ ਇੱਕ ਬਰੇਟਾ ਫੋਰਨਮੇਡ ਪਿਸਟਲ 9 ਐਮ ਐਮ ਦਾ ਤੇ 30 ਬੋਰ ਦੇ ਤਿੰਨ ਹੋਰ ਪਿਸਟਲ ਨੇ ਜਿਹੜੇ ਬੜੇ ਸਫਿਸਟੀਕੇਟਿਡ ਨੇ ਇਦੇ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ ਅਮਰਜੀਤ ਬਾਉ ਇਹ ਮਾਜੀ ਮੇਓ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅਜਨਾਲਾ ਸੈਕਟਰ ਦੇ ਵਿੱਚ ਅੰਮ੍ਰਿਤਸਰ ਰੂਰਲ ਦੂਜਾ ਮਨਵੀਰ ਸਿੰਘਾਂ ਬਾ ਤਾਰਾ ਸਿੰਘ ਦਾ ਪੀਐਸ ਖਾਲੜਾ ਇਹ ਵੀ ਬਿਲਕੁਲ ਲਾਸਟ ਪਿੰਡ ਆ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਤੇ ਜਿਹੜਾ ਹਵਾਲੇ ਦਾ ਜਿਹੜਾ ਮੇਨ ਨੈਟਵਰਕ ਚਲਾਉਣ ਵਾਲਾ ਬੰਦਾ ਆ ਉਹ ਮੁਹੰਮਦ ਤੌਫੀਕ ਖਾਂ ਇਲੀਅਸ ਬਬਲੂ ਹੈ ਜਿਹੜਾ ਗੋਤਮਨਗਰ ਮੁੰਬਈ ਦਾ ਰਹਿਣ ਵਾਲਾ ਹੈ ਤੇ ਉਸ ਤੋਂ ਬਾਅਦ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆ ਕੇ ਰਹਿੰਦਾ ਸੀਗਾ ਰੈਂਟेड ਜਿਹੜੀ ਅਕੋਮੋਡੇਸ਼ਨ ਲੈ ਕੇ ਤੇ ਉਸ ਆਪਣੀ ਜਿਹੜੀ ਹੈ ਨਫੇਰੀਅਸ ਐਕਟੀਵਿਟੀਆਂ ਹੈ ਜਿਹੜੇ ਇਸ ਸਮਗਲਿੰਗ ਐਕਟੀਵਿਟੀਆਂ ਦਾ ਪੈਸਾ ਹੈ ਉਹਨੂੰ ਹਵਾਲਾ ਰਾਹੀਂ ਬਾਹਰ ਭੇਜਣ ਦਾ ਕੰਮ ਕਰਦਾ ਸੀ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਜਿਹੜਾ ਇਹ ਸਿੰਡੀਕੇਟ ਹੈ ਇਹ ਡਿਸਮੈਂਟਲ ਕੀਤਾ ਗਿਆ ਕਿਉਂਕਿ ਤੁਸੀਂ ਸਮਝਦੇ ਹੋ ਕਿ ਕ੍ਰਾਸ ਬਾਰਡਰ ਜਿਹੜੀ ਹਮੇਸ਼ਾ ਇਹ ਸਾਡੇ ਉੱਤੇ ਉਹਨਾਂ ਦੇ ਜਿਹੜੇ ਮਨਸੂਬੇ ਨੇ ਇਹ ਰਹਿੰਦੇ ਆ ਕਿ ਕਿਸੇ ਤਰ੍ਹਾਂ ਡਿਸਟਰਬੈਂਸ ਕਰਨ ਪੀਸ ਤੇ ਲਾਉਂਡ ਆਰਡਰ ਨੂੰ ਡਿਸਟਰਬ ਕਰਨ ਔਰ ਇੰਨੇ ਸਫਿਸਟੀਕੇਟਿਡ ਵੈਪਨਸ ਫੜੇ ਜਾਣ ਨਾਲ ਜਿਹੜੀ ਉਹਨਾਂ ਦੀਆਂ ਪਲਾਨਸ ਨੇ ਉਹ ਬਿਲਕੁਲ ਖਤਮ ਹੋ ਗਈਆਂ ਇਸ ਗੱਲ ਨਾਲ ਇਸ ਮੋਡਿਊਲ ਦੇ ਰਿਲੇਟਡ ਸੋ ਇਹਦੇ ਵਿੱਚ ਸਾਡੇ ਡੀਸੀਪੀ ਰਵਿੰਦਰਪਾਲ ਜੀ ਹਰਮਿੰਦਰ ਸਿੰਘ ਏਸੀਪੀ ਸਾਹਿਬ ਅਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਔਰ ਉਹਨਾਂ ਦੀ ਟੀਮ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਦਾ ਦੂਸਰੀ ਗੱਲ ਜਿਹੜੀ ਤੁਹਾਡਾ ਬਹੁਤ ਇੰਪੋਰਟੈਂਟ ਸ਼ੇਅਰ ਮੈਂ ਕਰਦਾ ਹੀ ਰਹਿਣਾ ਪਹਿਲਾਂ ਕਿ ਏਜ ਗਰੁੱਪ ਏਜ ਪ੍ਰੋਫਾਈਲ ਆਫ ਅਕਿਊਜ਼ਡ ਇਹਦੇ ਵਿੱਚ ਵੀ ਜਿਹੜੇ ਦੋਨੇ ਪੰਜਾਬੀ ਲੜਕੇ ਨੇ ਵੀ ਇੱਕ 22 ਸਾਲ ਦਾ ਇੱਕ 26 ਸਾਲ ਦਾ ਸੋ ਮੈਂ ਤੁਹਾਡੇ ਮਾਧਿਅਮ ਨਾਲ ਜ਼ਰੂਰ ਯੂਥ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਛੋਟੇ ਲਾਲਚ ਪਿੱਛੇ ਇਹ ਕੰਮ ਨਾ ਕਰੋ ਬਾਹਰ ਬੈਠੇ ਲੋਕ ਤੇ ਕ੍ਰਾਸ ਬਾਰਡਰ ਤੇ ਜਿਹੜੇ ਬੈਠੇ ਲੋਕ ਨੇ ਉਹ ਤੁਹਾਨੂੰ ਮਿਸਯੂਜ਼ ਕਰ ਲੈਂਦੇ ਨੇ ਅਲਟੀਮੇਟਲੀ ਕਾਨੂੰਨ ਦਾ ਜਿਹੜੀ ਗ੍ਰਿਫਤ ਹੈ ਉਹਦੀ ਸਾਹਮਣਾ ਤੁਹਾਨੂੰ ਕਰਨਾ ਪੈਂਦਾ ਹੈ ਅਤੇ ਸਾਰਿਆਂ ਦੀ ਲਾਈਫ ਖਰਾਬ ਹੁੰਦੀ ਹੈ 22 ਤੇ 26 ਸਾਲ ਬੜੇ ਯੰਗ ਫਾਰਮੇਟਿਵ ਏਜ ਦੇ ਬੱਚੇ ਐ ਔਰ ਜਿਹੜੇ ਪੁਰਾਣੇ ਬੰਦੇ ਨੇ ਜਿਵੇਂ ਬਾਹਰ ਬੈਠੇ ਕੋਈ ਬੰਬੇ ਤੋਂ ਆਕੇ ਕੰਮ ਕਰ ਰਿਹਾ ਤੇ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਉਹਨਾਂ ਨੂੰ ਕੀ ਇੱਥੇ ਇੰਟਰਸਟ ਹੈ ਸਾਡੀ ਸਟੇਟ ਨਾਲ ਜਿਹੜੀ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ኦਪਰੇਸ਼ਨਲ ਲੋਏ ਹੈ ਕਿ ਹੈਂਡਲਰ ਪਾਕਿਸਤਾਨ ਦਾ ਸੇਮ ਹੈ ਦੋ ਸੈਕਟਰਸ ਯੂਜ਼ ਕੀਤੇ ਜਾ ਰਹੇ ਨੇ ਫਾਰ ਪਸ਼ਿੰਗ ਇਨ ਕਨਸਾਈਨਮੈਂਟਸ ਇੱਕ ਅਜਨਾਲਾ ਸੈਕਟਰ ਇੱਕ ਪਿੱਖੀਵੈਂਟ ਸੈਕਟਰ ਤੋ ਉਹੀ ਗੱਲ ਫੇਰ ਦੁਬਾਰਾ ਜਿਵੇਂ ਹੀਰੋਇਨ ਦੀ ਰਿਕਵਰੀਜ਼ ਜਾਂ ਹੋਰ ਇਟਾਲੀਅਨ ਕਨਸਾਈਨਮੈਂਟਸ ਹੁੰਦੀ ਹੈ ਕਿ ਬਾਰਡਰ ਦੇ ਨੇੜੇ ਦੇ ਜਿਹੜੇ ਲੋਕ ਨੇ ਉਹ ਜ਼ਿਆਦਾ ਸ਼ਿਕਾਰ ਹੋ ਰਹੇ ਨੇ ਇਸ ਜਿਹੜੀ ਉਹਨਾਂ ਦੀ ਉਹਨਾਂ ਵਾਸਤੇ ਜਾਲ ਵਿਛਾਇਆ ਜਾ ਰਿਹਾ ਕ੍ਰਾਸ ਬਾਰਡਰ ਤੋ ਮੈਂ ਮੇਸ਼ਾ ਇਸ ਸਮਾਜ ਪ੍ਰਤੀ ਜਿਹੜੀ ਗੱਲ ਆ ਉਹਨੂੰ ਜ਼ਰੂਰ ਦਰਹਾਇਆ ਐ ਇਸੇ ਕਰਕੇ ਥੈਂਕ ਯੂ